ਢਿੱਲਾ ਰਹਿੰਦਾ ਹੈ, ਬਿਮਾਰ ਸੀ।
ਕਿੰਨੀ ਉਮਰ ਆ ਉਹਦੀ?
ਪਰਚਾ ਪੁਰਚਾ ਵੀ ਕੋਈ ਨਸ਼ੇ ਦਾ ਉੱਤੇ?
ਪਤਾ ਇੱਕ ਦੋ ਹੈਗੇ, ਆਪੇ ਕਰਦਾ ਸੀ, ਆਪੇ ਆ ਜਾਂਦਾ ਸੀ ਪਿੱਛੇ ਕੋਈ।
ਉਹਦੇ ਬੱਚੇ?
ਬੱਚੇ ਇੱਕ ਤਾਂ ਨਾਲ ਗਿਆ ਹੈਗਾ, ਕੁੜੀ ਆਪਣੀ ਨਾਨੀ ਦੇ ਘਰ ਗਈ ਹੈ।
ਪੁਲਿਸ ਦੀ ਅਹ, ਜਿਹੜੀ ਕਾਰਵਾਈ ਪੁਲਿਸ ਕਰ ਰਹੀ ਤੁਹਾਡੇ ਤੇ, ਤੁਸੀਂ ਕਿਵੇਂ ਦੇਖਦੇ ਹੋ ਉਹਨੂੰ?
ਸਾਡਾ ਕਿਹੜਾ ਜ਼ੋਰ ਹੈ ਸਾਡਾ ਤੇ ਹੋ ਸਕਦਾ ਜਿਹੜਾ ਉਹਨਾਂ ਨੇ ਆਖਣਾ ਹੈਗਾ, ਜ਼ੋਰ ਤਾਂ ਹੈ ਨਹੀਂ ਸਾਡਾ।
ਤੁਹਾਡਾ ਬੇਟਾ ਨਸ਼ੇ ਵੇਚਦਾ?
ਪਹਿਲੂੰ ਕਰਦਾ ਰਿਹਾ, ਇੱਕ ਦੋ ਵਾਰੀ ਕਰਿਆ ਹੈਗਾ, ਇੱਕ ਦੋ ਪਰਚੇ ਹੈਗੇ, ਉਹ ਨਹੀਂ ਝੂਠ ਮਾਰਦੇ ਅਸੀਂ।
ਅੱਛਾ।
ਤੇ ਹੁਣ ਤਾਂ ਸਾਲ ਹੋ ਗਿਆ ਕੰਮ ਛੱਡੇ ਨੂੰ।
ਪਹਿਲਾਂ ਕਰਦਾ ਸੀ?
ਹਾਂ, ਪਹਿਲੂੰ ਮਾੜਾ ਮੋਟਾ ਕਰਦਾ ਸੀ, ਆਪੇ ਕਰਦਾ, ਆਪੇ ਖਾ ਲੈਂਦਾ ਕਿਲੋ ਖੰਡ।
ਵੇਚਦਾ ਵੀ ਸੀ, ਵੇਚਦਾ ਵੀ ਸੀ।
ਕਿਲੋ ਖੰਡ ਲਿਆਉਂਦਾ ਸੀ, ਵਿੱਚੋਂ ਖਾਣ ਕੱਢ ਲੈਂਦਾ ਸੀ।
ਕਿਆ ਲਿਆਉਂਦਾ ਸੀ?
ਪਤਾ ਨਹੀਂ ਭੁੱਕੀ ਲਿਆਉਂਦਾ ਸੀ ਕਿ ਕੀ, ਭੁੱਕੀ ਹੋਈ ਸੀ।
ਕੀ ਨਾਂ ਸੀ ਉਹਦਾ?
ਸੋਮਨਾਥ ਹੀ ਹੈ।
ਹੂੰ ਕਿੰਨੀ ਕੁ ਉਮਰ ਹੈ?
ਹੈਗੀ ਉਹਦੀ ਪੰਜਾਹ ਸੱਠ ਸਾਲ ਹੀ ਹੋਣੀ।
ਤੁਹਾਡਾ ਕੀ ਲੱਗਦਾ ਜੀ?
ਬੇਟਾ ਹੈ ਮੇਰਾ।
ਕੋਈ ਹੋਰ ਘਰ ਹੈਗਾ ਤੁਹਾਡੇ ਕੋਲ ਹੁਣ?
ਇੱਥੇ ਨਾ
ਤੁਹਾਡੇ ਕੋਲ ਹੋਰ ਘਰ ਹੁਣ ਰਹਿਣ ਦਾ ਅੱਗੇ ਘਰ ਹੈਗਾ ਕੋਈ ਤੁਹਾਡੇ ਕੋਲ?
ਨਾ ਜੀ ਨਾ, ਹੋਰ ਕਿੱਥੇ ਹੈਗਾ ਘਰ, ਇਹੀ ਜਿਹੜਾ ਫਿਰ ਹੈਗਾ।
ਕੁਛ ਅਪੀਲ ਕਰਨੀ ਹੈ ਸਰਕਾਰ ਨੂੰ?
ਕੀ ਕਰਨੇ ਹੁਣ, ਕੀ ਕਰੀਏ, ਸਰਕਾਰ ਨੂੰ ਪਤਾ ਹੀ ਹੈ, ਗਰੀਬ ਬੰਦੇ ਨੇ ਜਿੰਨਾ ਕੁ ਹੈਗਾ ਇੰਨਾ ਘਟਾ ਜਾਣਗੇ ਤੇ ਵਿਚਾਰੇ ਗਰੀਬ ਬੰਦੇ ਕਿੱਥੇ ਜਾਣਗੇ? ਬੇਟੀ ਜਵਾਨ ਹੈ, ਬੇਟਾ ਜਵਾਨ ਹੈ।
ਨਹੀਂ, ਤੁਹਾਨੂੰ ਲੱਗਦਾ ਵੀ ਤੁਹਾਡੇ ਬੇਟੇ ਨੇ ਗਲਤ ਕੰਮ ਕੀਤਾ?
ਬਸ ਉਹਦੇ ਕਹਿਣ ਦਾ ਮਤਲਬ ਇਹ ਹੀ ਹੈ ਵੀ ਸਾਡੇ ਵਾਸਤੇ ਤੇ ਬਾਹਰ ਬਾਹਰ ਜੋ ਕਰਦਾ ਸਾਨੂੰ ਪਤਾ ਨਹੀਂ ਲੱਗਿਆ ਹੈਗਾ।
ਘਰ ਤੇ ਅਸੀਂ ਕਰ ਨਹੀਂ ਸੀ ਦਿੰਦੇ।
ਜਿੱਦਾਂ ਜੀ ਅ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਅ, ਉਹਨਾਂ ਦੇ ਹਦਾਇਤਾਂ ਹੇਠ ਚਲਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਹੁਣ ਤੱਕ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਕਾਫੀ ਆ ਜਿਹੜੀਆਂ ਵੱਡੀਆਂ ਕਾਰਵਾਈਆਂ ਸਾਡੇ ਵੱਲੋਂ ਕੀਤੀਆਂ ਗਈਆਂ ਹੈ, ਜਿਹਦੇ ਵਿੱਚ ਹੁਣ ਤੱਕ ਕਰੀਬ ਦਸ ਦੇ ਕਰੀਬ ਜਿਹੜੀ ਹੈਗੀ ਆ ਅ, ਨਾਜਾਇਜ਼ ਉਸਾਰੀ ਜਿਹੜੀ ਹੈਗੀ ਆ ਇਸ ਕਾਲੇ ਧੰਦੇ ਤੋਂ ਬਣਾਈ ਗਈ ਸੀਗੀ, ਉਹਦੀ ਉਸਾਰੀ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੀਤੀ ਗਈ ਹੈ। ਇਸ ਤੋਂ ਇਲਾਵਾ ਕਰੀਬ ਹਜ਼ਾਰ ਦੇ ਕਰੀਬ ਪੈਡਲਰ ਫੜੇ ਗਏ ਹੈ ਤੇ ਸਮਗਲਰ ਫੜੇ ਗਏ ਹੈ ਤੇ ਕਰੀਬ ਅੱਠ ਸੌ ਦੇ ਕਰੀਬ ਜਿਹੜੇ ਹੈਗੇ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਸਾਡੇ ਜਿਹੜੇ ਭਰਾ ਜਿਹੜੇ ਇਹਦੇ ਵਿਕਟਿਮ ਸੀਗੇ, ਉਹਨਾਂ ਨੂੰ ਅਸੀਂ ਉਹਨਾਂ ਦਾ ਅਸੀਂ ਇਲਾਜ ਕਰਾ ਚੁੱਕੇ ਹਾਂ। ਉਸੇ ਲੜੀ ਦੇ ਵਿੱਚ ਅੱਜ ਅਸੀਂ ਇੱਥੇ ਕੋਟਲਾ ਫਾਜ਼ਲ ਪਿੰਡ ਦੇ ਵਿੱਚ ਖੜ੍ਹੇ ਹਾਂ, ਜਿਹਦੇ ਵਿੱਚ ਅ, ਅ, ਜਿਹੜੇ ਹੈਗੇ ਆ ਅ, ਪਿੰਡ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ, ਪੰਚਾਇਤ ਅਫਸਰ ਬੀਡੀਪੀਓ ਦੇ ਸਾਹਿਬ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਇੱਕ ਸੋਮਨਾਥ ਅ, ਜਿਹੜਾ ਨਾਮ ਦਾ ਵਿਅਕਤੀ ਸੀਗਾ, ਪੁੱਤਰ ਧਰਮਚੰਦ, ਇਹਦੇ ਖਿਲਾਫ ਛੇ ਜਿਹੜੇ ਅ, ਇਸ ਤਰੀਕੇ ਦੇ ਐਨਡੀਪੀਐਸ ਦੇ ਪਰਚੇ ਸੀਗੇ ਕਿ ਵੱਡੇ ਪੱਧਰ ਤੇ ਇਹ ਨਸ਼ੇ ਦੀ ਸਮਗਲਿੰਗ ਕਰਦਾ ਸੀਗਾ, ਇਲਾਕੇ ਦੇ ਵਿੱਚ ਤਸਕਰੀ ਕਰਦਾ ਸੀ। ਅੱਜ ਉਹਦੇ ਖਿਲਾਫ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਜਿਹੜੀ ਉਹਨੇ ਨਾਜਾਇਜ਼ ਉਸਾਰੀ, ਕਿਉਂਕਿ ਹੁਣ ਵੀ ਉਹ ਕਰ ਰਿਹਾ ਸੀ, ਪਹਿਲੇ ਤੋਂ ਹੀ ਕਰ ਰਿਹਾ ਸੀ, ਐਂਡ ਉਹ ਉਹਨੂੰ ਅਸੀਂ ਅੱਜ ਸਾਰੀ ਇਹ ਕਾਰਵਾਈ ਅ, ਅ, ਸਿਵਲ ਪ੍ਰਸ਼ਾਸਨ ਸਹਿਯੋਗ ਨਾਲ ਕੀਤੀ ਜਾ ਰਹੀ ਹੈ। ਤੇ ਅੱਗੇ ਵੀ ਮੇਰੀ ਲੋਕਾਂ ਨੂੰ ਅਪੀਲ ਹੈ, ਇਸੇ ਤਰੀਕੇ ਦੀ ਜਿਹੜੀ ਹੈਗੀ ਹੈ ਸਖਤ ਕਾਰਵਾਈ ਨਸ਼ੇ ਵਾਲੇ ਦੇ ਖਿਲਾਫ ਚਲਦੀ ਰਹੂਗੀ। ਐਂਡ ਆਪ ਜੀ ਕੋਲ ਜਾਂ ਪਬਲਿਕ ਕੋਲ ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਹੈ, ਉਹ ਮੀਡੀਆ ਦੇ ਸੱਜਣਾ ਰਾਹੀਂ ਜਾਂ ਫਿਰ ਸੇਫ ਪੰਜਾਬ ਦੀ ਜਿਹੜੀ ਸਾਡੀ ਟਿਪ ਲਾਈਨ ਹੈ ਉਹਦੇ ਥਰੂ ਜਾਂ ਜਿਹੜੀ ਹੈਗੀ ਹੈ ਇੱਕ ਸੌ ਬਾਰਾਂ ਦੇ ਥਰੂ ਜਾਂ ਡਾਇਰੈਕਟਲੀ ਕਿਸੇ ਵੀ ਆਫੀਸਰ ਜਾਂ ਐਸਐਚਓ ਸਾਹਿਬਾਨ ਕੋਲ ਤੁਸੀਂ ਆ ਸਕਦੇ ਹੋ। ਅਸੀਂ ਤੁਹਾਡੀ ਜਿਹੜੀ ਇੱਕ ਆਇਡੈਂਟੀਟੀ ਨੂੰ ਕੌਨਫੀਡੈਂਸ਼ੀਅਲ ਰੱਖਾਂਗੇ ਤਾਂ ਅੱਗੇ ਵਧਦੀ ਕਾਨੂੰਨੀ ਕਾਰਵਾਈ ਉਸ ਤੇ ਕੀਤੀ ਜਾਊਗੀ। Thank you.
sir, ਕਿੰਨੀ ਕੁ ਦੇਰ ਤੋਂ ਕੰਮ ਕਰਦਾ ਆ ਰਿਹਾ ਸੀਗਾ ਜੀ ਇਹ?
ਇਹ ਜੀ ਇਹਦਾ ਲਾਸਟ ਪਰਚਾ ਦੋ ਹਜ਼ਾਰ ਗਿਆਰਾਂ ਦਾ ਵੀ ਹੈ ਨਸ਼ੇ ਦਾ, ਤੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਪਰਚਾ ਦਰਜ ਹੋਇਆ। ਇਹਦਾ ਮਤਲਬ ਕਾਫੀ ਸਮੇਂ ਤੋਂ ਜਿਹੜੇ ਹੈਗੇ ਆ ਇਹ ਇਸ ਨਸ਼ੇ ਦਾ ਕੰਮ ਕਰਦਾ ਸੀਗਾ। ਹੁਣ ਤੱਕ ਛੇ ਪਰਚੇ ਇਸ ਤੇ ਜਿਹੜੇ ਹੈਗੇ ਆ ਦਰਜ ਨੇ।
ਸਰ, ਕੀ ਇਹ ਲਿਆ ਕੇ ਵੇਚਦਾ ਸੀਗਾ ਜੀ ਇਹ?
ਇਹ ਬੇਸਿਕਲੀ ਜੀ ਡਰੱਗਸ ਜਿਹੜੇ ਇਲਿਸਿਟ, ਜਿਵੇਂ ਕਿ ਪਾਰਟਿਕੂਲਰ ਜਿਹੜੀ ਗੋਲੀਆਂ ਸੀਗੀਆਂ, ਜਿਹੜੀ ਨਸ਼ੀਲੀ ਗੋਲੀਆਂ ਹੁੰਦੀਆਂ, ਐਲਪਰਾਜ਼ੋਲਮ ਜਾਂ ਲੋਮੋਟੋਲ ਦੀਆਂ ਗੋਲੀਆਂ, ਉਹ ਜ਼ਿਆਦਾ ਜਿਹੜੇ ਹੈਗੇ ਆ ਗਾਹਾਂ ਅੱਗੇ ਵੇਚਦਾ ਸੀ।